ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਯੂਨੀਵਰਸਿਟੀ ਵਿੱਚ, ਜਿੱਥੇ ਕਿ ਸਾਰੇ ਹੀ ਸਟਾਲ ਲੱਗੇ ਹੋਏ ਹਨ। ਤੁਸੀਂ ਵੇਖ ਸਕਦੇ ਜੇ, ਜਿਨ੍ਹਾਂ ਸਟਾਲਾਂ ਦੇ ਵਿੱਚ ਸਾਰੇ ਹੀ ਡੇਅਰੀ ਫਾਰਮਾਂ ਵਾਸਤੇ ਫੀਡ ਦਾ ਪ੍ਰਬੰਧ ਕੀਤਾ ਗਿਆ ਤੇ ਨਾਲ ਨਾਲ ਪਸ਼ੂਆਂ ਵਾਸਤੇ ਜਾਣਕਾਰੀ ਦਾ ਪ੍ਰਬੰਧ ਕੀਤਾ ਗਿਆ, ਜਿਵੇਂ ਕਿ ਆਪਾਂ ਡੇਅਰੀ ਫਾਰਮ ਵਿੱਚ ਪਸ਼ੂ ਕਿਹੜੀ ਤਕਨੀਕ ਨਾਲ ਰੱਖਣੇ ਆ ਤੇ ਕਿਹੜੀ ਖਲ ਕਿਸ ਤਰੀਕੇ ਨਾਲ ਵਰਤਣੀ, ਉਹਦੇ ਬਾਰੇ ਦੱਸਿਆ ਗਿਆ। ਆਹ ਵੇਰਕਾ, ਇਹਨਾਂ ਵੇਰਕਾ ਵਾਲੇ ਵੀ ਜਿਹੜੇ ਫੀਡ ਬਣਾਉਂਦੇ, ਉਹਨਾਂ ਦਾ ਵੀ ਸਟਾਲ ਵੇਖ ਸਕਦੇ ਤੁਸੀਂ। ਇਸੇ ਤਰ੍ਹਾਂ ਮੁਸਕਾਨ, ਹੋਰ ਜਿਸ ਤਰ੍ਹਾਂ ਕਾਰਗਿਲ ਵਾਲੇ ਆ, ਸਾਰਿਆਂ ਹੀ ਆਪੋ ਆਪਣੇ ਸਟਾਲ ਲਾਏ ਸੀ। ਹੁਣ ਤੁਹਾਨੂੰ ਵਿਖਾਉਣੇ ਇੱਥੇ ਆ ਜਿਹੜੀ ਜਗ੍ਹਾ ਵਾ, ਇੱਥੇ ਮੇਲਾ ਵੀ ਚੱਲਣ ਡਿਆ ਤੇ ਨਾਲ ਨਾਲ ਉਹਨਾਂ ਸਟਾਲ ਲਾਇਆ ਵਾ, ਕਿਹੜੀ ਤਰੀਕੇ ਨਾਲ ਆਪਾਂ ਜਿਹੜਾ ਆਪਾਂ ਘਰਾਂ ਦੇ ਵਿੱਚ ਪਸ਼ੂ ਰੱਖਣੇ ਤੇ ਕਿਹੜੇ ਤਰੀਕੇ ਨਾਲ ਪਸ਼ੂਆਂ ਦਾ ਇਹ ਰਹਿੰਦ ਖੂੰਹਦ ਵਾ, ਉਹਦੇ ਤੋਂ ਕੰਮ ਲੈਣਾ ਵਾ। ਆਹ ਵੇਖ ਸਕਦੇ ਤੁਸੀਂ, ਨਾਲ ਨਾਲ ਉਹਨਾਂ ਪਸ਼ੂਆਂ ਦਾ ਸ਼ੈੱਡ ਬਣਾਇਆ, ਨਾਲ ਹੀ ਇੱਕ ਮੁਰਗੇ ਦਾ ਪੋਲਟਰੀ ਫਾਰਮ ਤੇ ਆਹ ਵੇਖੋ ਮੁਰਗੀ ਫਾਰਮ। ਇਸੇ ਤਰੀਕੇ ਥੱਲੇ ਮੱਛੀ ਫਾਰਮ, ਜਿਹੜਾ ਮੁਰਗਿਆਂ ਦਾ ਰਹਿੰਦ ਖੂੰਹਦ ਮੱਛੀਆਂ ਵਾਸਤੇ। ਆਹ ਗਡੋਇਆਂ ਦਾ, ਖਾਦ ਦਾ ਪ੍ਰਬੰਧ ਜਿਹੜਾ ਕੀਤਾ ਉਹਨਾਂ ਨਾਲ ਦੀ ਨਾਲ। ਆਹ ਸਾਰੇ, ਆਹ ਵੇਖੋ ਜੀ, ਅਚਾਰ ਪਾਉਣ ਦੀ ਵਿਧੀ, ਚੜਾਈ ਲੰਬਾਈ, ਜਿਸ ਤਰ੍ਹਾਂ ਆਪਾਂ ਅਚਾਰ ਵਾਸਤੇ ਚੁੱਲ੍ਹੇ 'ਤੇ ਬਣਾਉਣਾ, ਉਹ ਚੀਜ਼ ਦਿੱਤੀ ਗਈ ਆ। ਆਹ ਵੇਖੋ ਜੀ, ਤੁਸੀਂ ਵੇਖ ਸਕਦੇ ਆ, ਜਿਸ ਤਰ੍ਹਾਂ ਕ੍ਰਿਸ਼ੀ ਵਿਗਿਆਨ ਕੇਂਦਰ ਤਰਨਤਾਰਨ ਬਾਰੇ, ਜਿਸ ਤਰ੍ਹਾਂ ਗਡੋਇਆਂ ਦੀ ਖਾਦ ਤਿਆਰ ਕਰਨੀ, ਉਹਦੇ ਬਾਰੇ ਦੱਸਿਆ ਗਿਆ। ਆਹ ਸਾਰਾ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਸੋਹਣੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਸੋਲਰ ਸਿਸਟਮ, ਜਿਵੇਂ ਆਪਾਂ ਆਪਣਾ ਕੋਈ ਕਾਰੋਬਾਰ ਕਰਦੇ ਹਾਂ, ਜਿੱਦਾਂ ਗਾਵਾਂ ਮੱਝਾਂ ਪਾਲਦੇ ਹਾਂ, ਪਾਣੀ ਦਾ ਟੈਂਕ ਆ ਵੇਖ ਸਕਦੇ ਤੁਸੀਂ। ਇਹਦੇ ਵਾਸਤੇ ਸੋਲਰ ਸਿਸਟਮ, ਮੀਂਹ ਦਾ ਪਾਣੀ ਸਾਰਾ ਮਤਲਬ ਕਿ ਜਮ੍ਹਾਂ ਕਿਵੇਂ ਕਰਨਾ, ਸੋਲਰ ਸਿਸਟਮ ਰਾਹੀਂ ਆਪਾਂ ਜਿਹੜੀ ਆ ਬੱਤੀ ਜਿਹੜੀ ਆਪਣੀ ਆਪ ਪੈਦਾ ਕਰਕੇ ਡੰਗਰਾਂ ਦੀ ਜਿਹੜੀ ਆ ਮੱਛੀ ਪਾਲਣ ਵਾਸਤੇ ਆ ਬਣਾਇਆ ਗਿਆ। ਉਹਦੇ ਵਿੱਚ ਸੋਲਰ ਸਿਸਟਮ 'ਚ ਇਹ ਦਿੱਤੀਆਂ। ਇੱਥੇ ਦਵਾਈਆਂ ਦਾ, ਸ਼ਹਿਦ ਦਾ, ਖੇਤੀ, ਇਹ ਵੇਖ ਸਕਦੇ ਤੁਸੀਂ, ਬੱਕਰੀਆਂ ਦਾ ਪਾਲਣ ਦਾ। ਉਹ ਸੋਲਰ ਸਿਸਟਮ ਵਾਲੀ ਚੀਜ਼ ਜਿਹੜੀ ਮੈਨੂੰ ਵਧੀਆ ਲੱਗੀ ਆ, ਕਿਉਂਕਿ ਇਹ ਘਰਾਂ ਦੇ ਵਿੱਚ ਆਪਾਂ ਨੂੰ ਆਮ ਚਾਹੀਦਾ, ਜਿਸ ਤਰ੍ਹਾਂ ਬੱਤੀ ਦੀ ਖਪਤ ਆਪਣੀ ਨਾਲੇ ਤਾਂ ਫ੍ਰੀ ਹੋ ਜੇ, ਬਿੱਲ ਬੜੇ ਤਕੜੇ ਆਉਂਦੇ ਆ। ਜਿਸ ਤਰ੍ਹਾਂ ਡੇਅਰੀ ਫਾਰਮ 'ਚ ਆਪਾਂ ਨੂੰ ਆਮ ਪੱਖਿਆਂ ਦੀ, ਕੂਲਰਾਂ ਦੀ ਲੋੜ ਪੈਂਦੀ ਵੱਡੇ ਵੱਡਿਆਂ ਦੀ, ਉਹ ਆਪਣੀ ਵਰਤੋਂ 'ਚ ਆਉਣ ਵਾਲੀਆਂ ਚੀਜ਼ਾਂ। ਆਹ ਤੁਸੀਂ ਵੇਖ ਸਕਦੇ ਡਾਕਟਰ ਜਿਹੜੇ ਉੱਥੇ ਤੁਹਾਨੂੰ ਜਾਣਕਾਰੀ ਪ੍ਰਦਾਨ ਕਰਦੇ ਆ। ਕੋਈ ਵੀ ਜਾਣਕਾਰੀ ਲੈਣੀ ਹੈ ਤੁਸੀਂ ਇਹਨਾਂ ਡਾਕਟਰਾਂ ਤੋਂ ਆਪ ਆਪਣੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਇਸ ਜਗ੍ਹਾ ਤੇ ਵੇਖ ਸਕਦੇ ਤੁਸੀਂ, ਇੱਥੇ ਇਹਨਾਂ ਵੰਨ ਸੁਵੰਨੇ ਜਿਹੜੀਆਂ ਬੱਕਰੀਆਂ, ਭੇਡਾਂ, ਦੂਜਾ ਜਿਸ ਤਰ੍ਹਾਂ ਆਪਾਂ ਡੰਗਰ ਚੰਗੀ ਨਸਲ ਦੇ ਝੋਟੇ, ਗਾਵਾਂ, ਮੱਝਾਂ ਸਾਰੀਆਂ ਲਿਆਂਦੀਆਂ ਗਈਆਂ ਉਹਨਾਂ ਵੱਲੋਂ। ਆਹ ਵੇਖ ਸਕਦੇ ਤੁਸੀਂ ਇੱਥੇ ਜਿਹੜਾ ਬੱਕਰੀਆਂ ਦਾ, ਮੱਛੀ ਪਾਲਣ ਵਿਭਾਗ ਪੰਜਾਬ ਸਰਕਾਰ, ਜਾਣਕਾਰੀ ਦੇਣ ਵਾਸਤੇ ਪੰਜਾਬ ਡੇਅਰੀ ਵਿਕਾਸ ਬੋਰਡ। ਆਹ ਤੁਸੀਂ ਸਾਰਾ ਹੀ ਬੜੇ ਹੀ ਸੋਹਣੇ ਤਰੀਕੇ ਨਾਲ ਸਜਾਵਟ ਕੀਤੀ ਦੇ ਨਾਲ ਸਮਝਾਉਂਦੇ ਆ ਉਹ ਆਹ ਵੀ ਇਸ ਤਰੀਕੇ ਨਾਲ ਤੁਸੀਂ ਡੰਗਰ ਦਾ ਜਿਹੜਾ ਧਿਆਨ ਜਿਹੜਾ ਰੱਖਣਾ ਵਾ, ਸੂਏ ਡੰਗਰ ਨੂੰ ਕਿਸ ਤਰ੍ਹਾਂ, ਤੇ ਉਹਦੇ ਬਾਰੇ ਸਾਰੀ ਜਾਣਕਾਰੀ ਇਹਦੇ ਵਿੱਚ ਦਿੱਤੀ ਗਈ। ਆਹ ਵੇਖੋ ਜੀ, ਇੱਥੇ ਵੀ ਇਹਨਾਂ ਮੁਰਗੀ ਫਾਰਮ ਦਾ, ਪੋਲਟਰੀ ਫਾਰਮ ਦਾ, ਦੂਜਾ ਗਾਵਾਂ ਦੇ ਸਾਰੇ ਸ਼ੈੱਡਾਂ ਸ਼ੁੱਡਾਂ ਬਾਰੇ ਸਾਰੀ ਜਾਣਕਾਰੀ ਦਿੱਤੀ। ਇਹਦੇ ਵਿੱਚ ਬੜੇ ਤਰੀਕੇ ਨਾਲ ਸਮਝਾਇਆ ਵੀ ਇਸ ਤਰੀਕੇ ਨਾਲ ਤੁਸੀਂ ਸਾਰੇ ਸਿਸਟਮ ਪਲਾਂਟ ਜਿਹੜੇ ਵਰਤਣੇ ਆ, ਪਲਾਂਟ ਲਾਉਣ ਦੀ ਜਿਹੜੀ ਵਿਧੀ ਆ ਉਹ ਬੜੇ ਮਤਲਬ ਨਕਸ਼ੇ ਤੌਰ 'ਤੇ ਤੁਹਾਨੂੰ ਦੱਸਿਆ ਗਿਆ ਸਾਰੇ ਬਣਾ ਕੇ ਵੀ ਇਸ ਤਰੀਕੇ ਨਾਲ ਤੁਸੀਂ ਪਲਾਂਟ ਜਿਹੜੇ ਲਾ ਸਕਦੇ ਜੀ, ਪਲਾਂਟ ਲਾਓਗੇ ਇਸ ਤਰੀਕੇ ਨਾਲ। ਦਾਰੂ ਪਸ਼ੂ ਦਾ ਸ਼ੈੱਡ ਵਾ ਬਣਾਇਆ, ਦੁੱਧ ਵਾਲੇ ਪਸ਼ੂਆਂ ਦੇ ਸੋਲਰ ਸਿਸਟਮ ਦਾ, ਆਹ ਵੀ ਸੋਲਰ ਸਿਸਟਮ ਲਾਏ ਆ। ਜਿਸ ਤਰ੍ਹਾਂ ਤੇ ਵਗੈਰਾ ਜੋ ਵੀ ਆ, ਪਾਣੀ ਦੀ ਸਾਰੀ ਸਹੂਲਤ ਇੱਥੇ ਆਪਾਂ ਨੂੰ ਮਿਲ ਸਕਦੀ ਆ। ਸਾਰੀ ਬਾਲਟੀ ਦਾ ਖੜਾਕ ਸਾਰਾ ਮਤਲਬ ਦੱਸਿਆ ਗਿਆ। ਵੇਖ ਸਕਦੇ ਤੁਸੀਂ ਵੀਡੀਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ।
ਉਹ ਆਹ
ਤੇ ਆਹ ਵੇਖੋ ਜੀ, ਇੱਥੇ ਵੀ ਗਾਵਾਂ ਦੇ ਸ਼ੈੱਡ ਬਾਰੇ ਦੱਸਿਆ ਗਿਆ।
ਇਦਾਂ ਦਾ ਮਤਲਬ ਉਹ ਨੇ ਪਾਈ ਜਾਣਾ ਦੂਜਾ ਲਾ ਲਾ ਕੇ।
ਬੜੇ ਬੜੇ ਸੋਹਣੇ ਤਰੀਕੇ ਨਾਲ ਵੇਖੋ ਇਹਨਾਂ ਨੇ ਬਣਾਇਆ ਸਾਰਾ ਕੁਛ।
ਗਰੂਮਰ ਮਤਲਬ ਉਹਨੂੰ।
ਆਹ ਵੇਖੋ ਜੀ, ਟੈਂਪੂ ਦੁੱਧ ਲਿਜਾਣ ਵਾਲਾ, ਲਿਆਉਣ ਵਾਲਾ, ਰਾਸ਼ਨ ਵਾਲਾ। ਆਹ ਡੇਅਰੀ ਫਾਰਮ ਵੱਡਾ, ਜਿਸ ਤਰ੍ਹਾਂ ਵੇਰਕਾ ਦਾ ਪਲਾਂਟ, ਵੱਡੇ ਵੱਡੇ ਪਲਾਂਟਾਂ ਬਾਰੇ, ਛੋਟੇ ਪੱਧਰ 'ਤੇ ਮਿਲਕ ਪਲਾਂਟ ਤੇ ਮਾਡਲ ਆ, ਛੋਟੇ ਪੱਧਰ 'ਤੇ ਵੀ ਜਿਹੜੇ ਪਿੰਡਾਂ ਆਮ ਆਪਾਂ ਲਾ ਸਕਦੇ ਪਿੰਡਾਂ ਥਾਵਾਂ 'ਤੇ, ਉਹਦੀ ਤਕਨੀਕ ਕਿਹੜੀ ਕਿਹੜੀ ਚੀਜ਼ ਵਰਤੋਂ ਉਹਦੇ 'ਚ ਆਉਂਦੀ ਆ।
ਮਾਡਲ ਬਣਾਇਆ ਗਿਆ।
ਦੇਖੋ, ਬਿਗ ਬੋਇਲਰ ਸੈੱਲ ਪਲਾਂਟ ਆਹ ਤੁਸੀਂ ਵੇਖ ਸਕਦੇ ਜੀ।
ਪਤਾ ਨੀ ਕਿੱਥੇ ਚਲ ਗਈ।
ਇਹ ਆਪਾਂ ਹੋਰ ਵੀ ਜਾਣਕਾਰੀ ਸਾਰੀ ਤੁਹਾਨੂੰ ਇਹਦੇ ਬਾਰੇ ਸੋਲਰ ਸਿਸਟਮ ਊਰਜਾ ਪ੍ਰਾਪਤ ਕਰਨਾ। ਗੋਹੇ ਤੋਂ ਗੈਸ ਪ੍ਰਾਪਤ ਕਰਨਾ। ਜਿਹੜੀ ਆਪਾਂ ਕੱਲ੍ਹ ਵੀਡੀਓ ਪਾਈ ਸੀ, ਉਹਦੇ ਵਿੱਚ ਤੁਹਾਨੂੰ ਵਿਖਾਇਆ ਵੀ ਪਾਥੀਆਂ, ਮਤਲਬ ਜਿਵੇਂ ਉਹ ਗੋਹੇ ਤੋਂ ਇੱਟਾਂ ਤਿਆਰ ਕਰ ਰਹੇ ਆ ਨਵੀਂ ਟੈਕਨੀਕ ਨਾਲ, ਮਤਲਬ ਮਸ਼ੀਨਾਂ ਰਾਹੀਂ ਵੱਖੋ ਵੱਖ ਚੀਜ਼ਾਂ ਤਿਆਰ ਕਰ ਰਹੇ ਗੋਹੇ ਤੋਂ। ਆਹ ਮੱਛੀ ਪਾਲਣ ਵਾਲਾ ਗਾਂ ਵੀ ਆ। ਬਹੁਤ ਹੀ ਵਧੀਆ ਤਰੀਕੇ ਨਾਲ ਕਿਤਾਬਾਂ ਵੀ ਮਿਲਦੀਆਂ ਇੱਥੇ ਹਰ ਇੱਕ ਤਰ੍ਹਾਂ ਦੀਆਂ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਾਣਕਾਰੀ ਜਿੰਨੀ ਕੁ ਵੀ ਹੋਊਗਾ ਮੈਂ ਕੋਸ਼ਿਸ਼ ਕੀਤੀ ਤੁਹਾਨੂੰ ਦਿੱਤੀ ਆ। ਬੱਤਖਾਂ ਪਾਲਣ ਦੀਆਂ, ਬੱਤਖਾਂ ਦੇ ਨਾਲ ਮੱਛੀ ਪਾਲਣ ਵੀ ਕਰ ਸਕਦੇ ਆਪਾਂ। ਜਿਹੜਾ ਬੱਤਖਾਂ ਦਾ ਰਹਿੰਦ ਖੂੰਹਦ ਮੱਛੀ ਨੂੰ ਖਾ ਲੈਂਦੇ ਆ, ਇਸੇ ਤਰੀਕੇ ਨਾਲ ਸਾਰਾ ਇਹ ਪਲਾਂਟ ਜਿਹੜੀ ਇਹਨਾਂ ਤੇ ਆਪ ਦੇਖ ਸਕਦੇ ਬਹੁਤ ਹੀ ਸੋਹਣੇ ਤਰੀਕੇ ਨਾਲ ਸਾਰਾ ਕੁਛ। ਧੰਨਵਾਦ।